ਦੰਦਾਂ ਦਾ ਕੈਂਪ ਲਗਾਇਆ ਗਿਆ, ਉਹਦੇ ਬਾਰੇ ਕੀ ਕਹੋ?
ਮੈਂ ਡਾਕਟਰ ਪਾਰਸ ਅਰੋੜਾ, ਅਰੋੜਾ ਡੈਂਟਲ ਕਲੀਨਿਕ ਕੋਟਕਪੂਰਾ ਦੇ ਵਿੱਚ ਮੇਨ ਓਨਰ ਹੈ। ਅਸੀਂ ਇੱਥੇ ਅੱਜ ਸਾਡੇ ਬ੍ਰਦਰ ਦੀ ਯਾਦ ਦੇ ਵਿੱਚ ਦੰਦਾਂ ਦਾ ਕੈਂਪ ਲਗਾਇਆ, ਜਿੱਥੇ ਅਸੀਂ ਬੱਚਿਆਂ ਨੂੰ ਦੰਦਾਂ ਦੀ ਸਿਹਤ ਬਾਰੇ ਕਿਵੇਂ ਖਿਆਲ ਰੱਖਣਾ, ਉਹਦੇ ਬਾਰੇ ਜਾਗਰੂਕ ਕੀਤਾ। ਅਸੀਂ ਉਹਨਾਂ ਨੂੰ ਇੱਥੇ ਪੇਸਟ ਅਤੇ ਬ੍ਰਸ਼ ਡਿਸਟ੍ਰੀਬਿਊਟ ਕੀਤੇ ਤਾਂ ਕਿ ਉਹ ਅੱਗੇ ਜਾ ਕੇ ਆਪਣੇ ਦੰਦਾਂ ਦਾ ਅੱਛੀ ਤਰ੍ਹਾਂ ਖਿਆਲ ਰੱਖ ਸਕਣ ਤੇ ਇੱਕ ਹੈਲਦੀ ਹੈਬਿਟ ਅਪਣਾਉਣ, ਜਿਹਦੇ ਨਾਲ ਉਹਨਾਂ ਦੀ ਹਮੇਸ਼ਾ ਤੰਦਰੁਸਤ ਰਹਿਣ, ਉਹਨਾਂ ਦੀ ਦੰਦਾਂ ਦੀ ਸਿਹਤ ਅੱਛੀ ਰਹੇ ਤੇ ਓਵਰਆਲ ਹੈਲਥ ਵੀ ਅੱਛੀ ਰਹੇ।
ਸਰ, ਤੁਹਾਡੀ ਕਲੀਨਿਕ ਤੇ ਹੋਰ ਕਿਹੜੇ ਕਿਹੜੇ ਮਤਲਬ ਕਿ ਆਪਣੇ ਦੰਦਾਂ ਦਾ ਅਹ, ਜੋ ਕੰਬੀ ਪੈਕ ਆਉਂਦਾ ਜਾਂ ਕਿਸ ਤਰ੍ਹਾਂ ਦਾ ਤੁਸੀਂ ਦੇਖਦੇ ਹੋ?
ਸਰ, ਸਾਡਾ ਇੱਕ ਕੰਪਲੀਟ ਪੈਕੇਜ ਹੁੰਦਾ ਹੈ, ਜਿਹਦੇ ਵਿੱਚ ਮਤਲਬ ਅਸੀਂ ਸਾਰਾ ਕੁਝ ਟਰੀਟ ਕਰਦੇ ਹਾਂ, ਮਤਲਬ ਜਿਹਦੇ ਤੋਂ ਲੈ ਕੇ root canal treatments, crowns, implants, fractures, ਸਭ ਕੁਝ ਟਰੀਟ ਹੁੰਦਾ ਹੈ ਤੇ ਸਰ ਕੁਝ ਅਵੇਲੇਬਲ ਹੈ। ਅਸੀਂ ਸਾਡੇ ਇੱਥੇ ਬੜੀ ਅੱਛੀ ਟੀਮ ਹੈ, ਅਸੀਂ ਮਤਲਬ best, one of the best ਅਸੀਂ ਪ੍ਰੋਵਾਈਡ ਕਰਦੇ ਹਾਂ ਸਰਵਿਸ।
ਤੁਹਾਡੀ ਫੀਸ ਕਿੰਨੀ ਰੱਖੀ ਹੈ?
ਸਰ, ਫੀਸ ਆਪਣੀ ਅਕੋਰਡਿੰਗ ਟੂ ਟਰੀਟਮੈਂਟ ਹੁੰਦੀ ਹੈ।
ਉਤਸ਼ਾਹਿਤ ਕੀਤਾ ਗਿਆ ਬੱਚਿਆਂ ਨੂੰ ਦੰਦਾਂ ਪ੍ਰਤੀ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਅਲਾਇੰਸ ਕਲੱਬ ਦੇ ਸਾਡੇ ਇੱਥੋਂ ਦੇ ਮੁਖੀ ਹੈ ਚੰਦਰ ਅਰੋੜਾ ਜੀ, ਉਹ ਆਪਣੇ ਬੇਟੇ, ਉਹਨਾਂ ਦਾ ਬੇਟਾ ਜੋ ਪਿਛਲੇ ਦਿਨੀ ਇਸ ਦੁਨੀਆ ਤੋਂ ਚਲਾ ਗਿਆ ਸੀ, ਕਰਨ ਕਵੀ ਅਰੋੜਾ, ਉਹਦੀ ਮਤਲਬ ਪਹਿਲਾਂ ਵੀ ਇਹ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ ਇਸ ਡੇਂਗੂ ਪ੍ਰਤੀ ਜਾਗਰੂਕਤਾ ਪੈਦਾ ਕਰਨ ਲਈ ਔਰ ਪਲੱਸ ਉਹਨਾਂ ਨੂੰ ਛੋਟੇ ਛੋਟੇ ਗਿਫਟ, ਬੱਚਿਆਂ ਨੂੰ ਉਹਨਾਂ ਦੀਆਂ ਜਿਹੜਾ- ਜਿਹੜੀਆਂ ਪੜ੍ਹਾਈ ਦੇ ਵਿੱਚ ਜ਼ਰੂਰਤਮੰਦ ਜਿਹੜੀਆਂ ਚੀਜ਼ਾਂ ਨੇ, ਉਹ ਅੱਜ ਡਿਸਟ੍ਰੀਬਿਊਟ ਅਲਾਇੰਸ ਕਲੱਬ ਵੱਲੋਂ ਕੀਤੀਆਂ ਜਾ ਰਹੀਆਂ। ਸੋ ਕੋਸ਼ਿਸ਼ ਜਿਸ ਤਰ੍ਹਾਂ ਅਲਾਇੰਸ ਕਲੱਬ ਪਹਿਲਾਂ ਵੀ ਕਰਦੀ ਆ ਰਹੀ ਆ ਵੀ ਸਮਾਜ ਦੇ ਵਿੱਚ ਭਲਾਈ ਦੇ ਕੰਮ ਜਿਹੜੇ ਕਰਨੇ ਆ, ਸੋ ਇਸ ਤਰ੍ਹਾਂ।
ਹਾਂਜੀ ਸਰ, ਅਹ, ਤੁਹਾਡਾ ਨਾਮ ਕੀ ਹੈ ਸਰ?
ਮੈਂ ਡਾਕਟਰ ਹਿਮਾਂਸ਼ੂ ਗੁਪਤਾ।
ਠੀਕ ਹੈ ਸਰ।
ਮੈਂ ਐਜ਼ ਅ ਡਿਸਟ੍ਰਿਕਟ ਐਪੀਡੈਮੋਲੋਜਿਸਟ, ਜੋ ਕਿ ਨਵੀਆਂ ਬਿਮਾਰੀਆਂ ਨੂੰ ਰੋਕਣ ਲਈ ਪੋਸਟ ਹੁੰਦੀ ਹੈ, ਮੈਂ ਸਿਵਲ ਸਰਜਨ ਆਫਿਸ ਪੋਸਟਡ ਹਾਂ।
ਸਰ, ਤੁਸੀਂ ਡੇਂਗੂ ਪ੍ਰਤੀ ਜਾਣਕਾਰੀ ਦਿੱਤੀ, ਉਹਦੇ ਪ੍ਰਤੀ ਸਾਨੂੰ ਕੀ ਕਹਿਣਾ ਚਾਹੋਗੇ?
ਮੈਂ ਇਹ ਅਪੀਲ ਕਰਦਾ ਲੋਕਾਂ ਨੂੰ, ਦੋਨਾਂ ਵਿੱਚ ਪਿੱਛੇ ਟਰੇ ਹੁੰਦੀ ਹੈ, ਉਹਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ। ਉਹ ਆਪਾਂ ਯੂਜ਼ਲੀ ਨਾਨ ਐਕਸੈਸਿਬਲ ਚੀਜ਼ ਹੈ, ਉਹਨੂੰ ਜ਼ਰੂਰ ਇੱਕ ਹਫ਼ਤੇ 'ਚ ਇੱਕ ਦਿਨ ਡਰੇਨ ਕਰਕੇ ਉਹਨੂੰ ਧੋ ਦਿਓ, ਉਹਨੂੰ ਸਾਬਣ ਨਾਲ ਅ, ਧੋ ਕੇ ਸੁਕਾ ਦਿਓ।
ਠੀਕ ਹੈ। ਠੀਕ। ਠੀਕ ਹੈ ਸਰ।
ਤੇ ਕੂਲਰ ਜਿਹੜੇ ਜਦੋਂ ਆਪਣੇ ਯੂਜ਼ ਖਤਮ ਹੋ ਗਏ, ਉਸ ਤੋਂ ਬਾਅਦ ਉਹਨਾਂ ਨੂੰ ਜ਼ਰੂਰ ਉਹਨਾਂ ਨੂੰ ਡਰਾਈ ਕਰੋ।
ਠੀਕ ਹੈ।
ਜਦੋਂ ਯੂਜ਼ ਹੋ ਰਹੇ ਹੁੰਦੇ ਆ, ਉਦੋਂ ਵੀ ਇੱਕ ਦਿਨ ਫਰਾਈਡੇ ਨੂੰ ਜਾਂ ਸੈਟਰਡੇ ਨੂੰ ਜਾਂ ਸੰਡੇ ਨੂੰ, ਜਿੱਦਣ ਤੁਹਾਨੂੰ ਟਾਈਮ ਮਿਲੇ, ਉਦੋਂ ਉਹਨੂੰ ਡਰਾਈ ਕਰਕੇ ਉਹਦੇ ਵਿੱਚ ਚਾਹੇ ਬੋਕਰ ਮਾਰੋ, ਚਾਹੇ ਬ੍ਰਸ਼ ਮਾਰ ਕੇ ਇੱਕ ਵਾਰੀ, ਤਾਂ ਕਿ ਆਪਾਂ ਮੱਛਰ ਦੇ ਅੰਡੇ ਵੀ ਤੋੜ ਦਈਏ।
ਹੂੰ ਹੂੰ
ਉਹਦੇ ਵਿੱਚ ਮੱਛਰ ਦੇ ਅੰਡੇ ਪਏ ਹੁੰਦੇ ਆ, ਉਹਨਾਂ ਜ਼ਰੂਰ ਅ, ਆਪਾਂ ਕਲੀਨ ਕਰਨਾ ਚਾਹੀਦਾ ਹੈ।
ਸਰ, ਇਹ ਕਿਹੜੇ ਕਿਹੜੇ ਮਹੀਨੇ ਤੋਂ ਸ਼ੁਰੂ ਹੁੰਦਾ ਤੇ ਕਿਹੜੇ ਕਿਹੜੇ ਮਹੀਨੇ ਤੱਕ ਖਤਮ ਹੋ ਜਾਂਦਾ?
ਇਹ ਪਹਿਲਾਂ ਤਾਂ ਜੀ ਅ, ਜਿਹੜਾ ਆਪਾਂ ਕਹਿੰਦੇ ਸੀ ਅਗਸਤ ਸੈਪਟੈਂਬਰ ਸ਼ੁਰੂ ਹੁੰਦਾ ਸੀ ਤੇ ਨਵੰਬਰ ਦੇ ਵਿੱਚ ਖਤਮ ਹੋ ਜਾਂਦਾ ਸੀ।
ਹਾਂਜੀ ਹਾਂਜੀ
ਬਟ ਹੁਣ ਇਹਦੇ ਮੱਛਰ ਦੀ ਤੇ ਡੇਂਗੀ ਦੀ ਚੇਂਜ ਹੋ ਗਈ ਹੈ, ਵੇਰੀਏਸ਼ਨ ਹੋ ਗਈ ਹੈ। ਹੁਣ ਦਸੰਬਰ ਦੇ ਵਿੱਚ ਵੀ ਕੇਸਿਸ ਆਈ ਜਾ ਰਹੇ ਆ, ਜਨਵਰੀ ਦੇ ਵਿੱਚ ਵੀ ਕੇਸ ਆ ਜਾਂਦੇ ਆ, ਮਤਲਬ ਅਪ੍ਰੈਲ ਸਾਰੇ ਮਹੀਨਿਆਂ 'ਚ ਹੀ ਚੱਲ ਰਿਹਾ ਹੁਣ ਇਹ।
ਠੀਕ ਹੈ। ਸਰ, ਇਸ ਵਾਰ ਡੇਂਗੂ ਦੇ ਚਾਂਸ ਜ਼ਿਆਦਾ ਆਇਆ, ਜ਼ਿਆਦਾ ਕੇਸ ਆਇਆ, ਉਹਦੇ ਪ੍ਰਤੀ ਤੁਸੀਂ ਕਹੋਗੇ ਵੀ ਆਏ ਵਾਰੀ ਜ਼ਿਆਦਾ ਕਿਉਂ ਹੁੰਦੀ ਜਾ ਰਹੀ ਹੈ?
ਇਹ ਬੇਸਿਕਲੀ ਦੀ ਡੇਂਗੂ ਦੇ ਚਾਰ ਵੇਰੀਐਂਟਸ ਹੁੰਦੇ ਆ। ਇੱਕ ਵਾਰੀ ਜ- ਚਾਰ ਤਰ੍ਹਾਂ ਦਾ ਵਾਇਰਸ ਹੁੰਦਾ ਜਿਹੜਾ ਡੇਂਗੂ ਕਰ ਦਿੰਦਾ।
ਹਾਂਜੀ ਹਾਂਜੀ।
ਜਦੋਂ ਇੱਕ ਵਾਇਰਸ ਫੈਲਦਾ ਹੈਗਾ ਡ- ਮੱਛਰ ਦੇ ਵਿੱਚ ਇੱਕ ਏਰੀਆ ਦੇ ਵਿੱਚ, ਜਦੋਂ ਤੱਕ ਉਹ ਉਹਦੀ ਇਮਿਊਨਿਟੀ ਨਹੀਂ ਬਣਦੀ, ਉਦੋਂ ਤੱਕ ਉਹ ਫੈਲੀ ਜਾਂਦਾ। ਇਸ ਲਈ ਜਦੋਂ ਆਪਾਂ ਨਵੀਂ ਪੋਪੂਲੇਸ਼ਨ ਉਹਦੇ ਲਈ ਪ੍ਰੋਨ ਹੋ ਜਾਂਦੇ ਆ, ਤਾਂ ਕਰਕੇ ਮੱਛਰ ਫੈਲ ਜਾਂਦਾ।
ਠੀਕ ਹੈ।
ਅਗਲੇ ਸਾਲ ਉਹਦੀ ਇਮਿਊਨਿਟੀ ਬਣ ਜਾਂਦੀ ਹੈ, ਇਸ ਕਰਕੇ ਫਰਕ ਹੈ।
ਠੀਕ ਹੈ।
ਇਹਦਾ ਐਜ਼ ਸੱਚ ਕੋਈ ਕਿਉਰ ਨਹੀਂ ਹੈ, ਇਹਦਾ ਸਿਰਫ ਸਿੰਪਟੋਮੈਟਿਕ ਟ੍ਰੀਟਮੈਂਟ ਹੈ ਡੇਂਗੀ ਦਾ।
ਠੀਕ ਹੈ। ਸਰ, ਆਮ ਬੱਚਿਆਂ ਨੂੰ ਜਾਂ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਕਿੰਨਾ ਕਿੰਨਾ ਕੁ ਆਪਣਾ ਮੇਨ ਧਿਆਨ ਰੱਖਣਾ ਚਾਹੀਦਾ?
ਮੇਨਲੀ ਤਿੰਨ ਗੱਲਾਂ ਦਾ ਜੇ ਆਪਾਂ ਧਿਆਨ ਰੱਖੀਏ ਤਾਂ ਇਹਦੇ ਵਿੱਚ ਸਾਰਾ ਕੁਝ ਆਪਾਂ ਕਲੀਨ ਕਰ ਸਕਦੇ ਹਾਂ। ਪਹਿਲੀ ਗੱਲ ਤਾਂ ਆਪ ਦੀ ਪ੍ਰੋਟੈਕਸ਼ਨ।
ਠੀਕ ਹੈ।
ਆਪ ਦੀ ਪ੍ਰੋਟੈਕਸ਼ਨ ਕਿਵੇਂ ਹੈ? ਚਾਹੇ ਗਰਮੀ ਹੈ ਚਾਹੇ ਸਰਦੀ ਹੈ, ਆਪਾਂ ਪੂਰੀ ਬਾਹਾਂ ਦੇ ਕੱਪੜੇ ਪਾ ਸਕਦੇ ਹਾਂ।
ਠੀਕ ਹੈ।
ਆਪਾਂ ਆਪਦੇ ਆਪ ਨੂੰ ਕਵਰਡ ਰੱਖ ਸਕਦੇ ਹਾਂ, ਤਾਂ ਕਿ ਜਿਹਦੇ ਵਿੱਚ ਆਪਾਂ ਚਾਹੇ ਕਾਟਨ ਕਲੋਥਸ ਪਾ ਲਈਏ, ਤਾਂ ਕਿ ਮੱਛਰ ਤੋਂ ਆਪਾਂ ਇੱਕ ਤਰ੍ਹਾਂ ਬੈਰੀਅਰ ਬਣ ਜਾਏ ਇੱਕ ਵਿੱਚ ਦੇ ਵਿੱਚ।
ਹੂੰ ਹੂੰ। ਠੀਕ ਹੈ।
ਦੂਸਰਾ ਤਰੀਕਾ ਹੁੰਦਾ ਕਿ ਆਪਾਂ ਜਿਹੜਾ ਇਨਸੈਕਟੀਸਾਈਡ, ਜਿਹੜੇ ਮਸਕੀਟੋ ਰਿਪੈਲੈਂਟ ਕਰੀਮ ਹੋ ਗਏ, ਜਿਹੜੇ ਨਾਰਮਲ ਮਾਰਕੀਟ ਦੇ ਵਿੱਚ ਅਵੇਲੇਬਲ ਹੈ, ਉਹ ਲਗਾ ਕੇ ਘਰ ਤੋਂ ਬਾਹਰ ਜਾਈਏ ਤੇ ਸ਼ਾਮ ਨੂੰ ਵੀ ਗੁੱਡ ਨਾਈਟ ਵਗੈਰਾ ਦਾ ਜਿਹੜਾ ਵੀ ਮਤਲਬ ਆਪਣਾ ਆਲ ਆਊਟ ਕੋਈ ਵੀ ਮਸਕੀਟੋ ਰਿਪੈਲੈਂਟਸ ਹੈ, ਉਹਨਾਂ ਦਾ ਪ੍ਰਯੋਗ ਕਰੀਏ।
ਹੂੰ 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 ਹੂੰ
ਤੀਜਾ ਜਿਹੜਾ ਸਭ ਤੋਂ ਮੇਨ ਹੈ, ਉਹ ਆਪਾਂ ਆਸ-ਪਾਸ ਦੀ ਸਫਾਈ ਰੱਖੀਏ ਤੇ ਚੈੱਕ ਕਰਦੇ ਰਹੀਏ ਕਿ ਛੱਤ ਦੇ ਉੱਤੇ ਕੋਈ ਉਹ ਤਾਂ ਨਹੀਂ, ਆਪਣੇ ਕੰਟੇਨਰ ਤਾਂ ਨਹੀਂ ਪਏ ਗਏ ਜਾਂ ਹੋਰ ਕਿਤੇ ਫਰਿੱਜਾਂ ਵਗੈਰਾ ਦੀ ਸਫਾਈ ਕਰ ਲਈਏ।
ਹੂੰ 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 ਹੂੰ
ਜੇ ਸਫਾਈ ਕਰ ਲਾਂਗੇ ਤਾਂ ਆਪਾਂ ਨੂੰ ਇਹਨਾਂ ਪਹਿਲੇ ਦੂਜੇ ਅਹ, ਚੀਜ਼ਾਂ ਦੀ ਵੀ ਲੋੜ ਪੈਣੀਗੀ ਜੇ ਆਪਾਂ ਅੰਦਰ ਰਹਿੰਦੇ ਹੈਗਾ, ਪਰ ਕਲੋਥਸ ਆਰ ਮਸਟ।
ਹੂੰ ਹੂੰ। ਸਰ, ਇੱਕ ਤੁਸੀਂ ਦੱਸਿਆ ਸੀਲਾਂ ਦੀ ਕੀਮਤ ਮੈਡੀਕਲ ਕਾਲਜ 'ਚ ਫ੍ਰੀ ਹੈ, ਇੱਥੇ ਕੋਸਟ ਹੋ ਰਹੀ ਹੈ ਪ੍ਰਾਈਵੇਟ ਚੌਦਾਂ ਹਜ਼ਾਰ ਦੀ ਦ- ਦੱਸੀ ਜਾ ਰਹੀ ਹੈ, ਇਹ ਕੀ ਕਾਰਨ ਹੋ ਸਕਦਾ ਇਹਦਾ ਜੀ?
ਹਾਂ ਜੀ, ਉਹ ਸਰਕਾਰ ਕਰਨੀ ਉਪਰਾਲਾ, ਸਰਕਾਰ ਨੇ ਆਪ ਖਰੀਦ ਕੇ ਪ੍ਰਾਈ- ਉਹਦੇ ਵਿੱਚ ਗਵਰਨਮੈਂਟ ਦੇ ਵਿੱਚ ਕੀਤੇ ਆ। ਗਵਰਨਮੈਂਟ ਦੇ ਵਿੱਚ ਅਸੀਂ ਫ੍ਰੀ ਦੇ ਰਹੇ ਹਾਂ।
ਹਾਂਜੀ ਹਾਂਜੀ। ਅੱਛਾ ਜੀ।
ਗਵਰਨਮੈਂਟ ਦੇ ਵਿੱਚ ਕੋਈ ਵੀ ਪੇਸ਼ੈਂਟ ਆ ਸਕਦਾ, ਚਾਹੇ ਜੋ ਮਰਜ਼ੀ ਉਹਦਾ ਡੇਂਗੂ ਹਜੇ ਚਾਹੇ ਡਾਇਗਨੋਸ ਹੋਇਆ ਕਿ ਚਾਹੇ ਨਹੀਂ ਹੋਇਆ, ਉਸ ਤੋਂ ਪਹਿਲਾਂ ਵੀ ਉਹ ਆਪਦੇ ਸੈੱਲ ਲਗਵਾ ਸਕਦਾ ਫ੍ਰੀ ਆਫ ਕਾਸਟ।
ਠੀਕ ਹੈ। ਠੀਕ ਹੈ। ਉੱਥੇ ਫ੍ਰੀ ਇਹ ਸੈੱਲ ਉੱਥੇ ਫ੍ਰੀ ਚੜਨਗੇ?
ਹਾਂ, ਜੀਜੀਐਸ ਮੈਡੀਕਲ ਕਾਲਜ ਜਾਂ ਸਰਕਾਰੀ ਹਸਪਤਾਲਾਂ ਦੇ ਵਿੱਚ ਉਹ ਸਾਡਾ ਲਿੰਕ ਹੈ, ਕਿਉਂਕਿ ਸਾਡਾ ਬਲੱਡ ਬੈਂਕ ਹੀ ਜੀਜੀਐਸ ਮੈਡੀਕਲ ਕਾਲਜ ਦੇ ਵਿੱਚ ਹੈ ਮੇਨ, ਜਿੱਥੇ ਉਹ ਸੈੱਲਾਂ ਦੇ ਸੈੱਲ ਸੈਪਰੇਟਰ ਹੈਗਾ।
ਠੀਕ ਹੈ। ਠੀਕ ਹੈ। ਠੀਕ ਹੈ।
ਇਸ ਲਈ ਉੱਥੇ ਜਾ ਕੇ ਪੇਸ਼ੈਂਟ ਉੱਥੇ ਐਡਮਿਟ ਹੋ ਕੇ ਲੈ ਸਕਦਾ ਉੱਥੇ ਦਵਾ- ਹਾਂ, ਉੱਥੇ ਲੱਗ ਸਕਦਾ।
ਉੱਥੇ ਉੱਥੇ ਲੱਗ ਸਕਦੇ। Thank thank you sir.
Thank.
ਪਹਿਲੀ।
ਅੱਜ ਤੁਹਾਨੂੰ ਅਹ, ਕਿਤਾਬਾਂ ਮਿਲੀਆਂ ਏ, ਪੈਨ ਮਿਲੇ ਆ, ਕਿੰਨਾ ਕੁ ਵਧੀਆ ਲੱਗਦਾ ਤੁਹਾਨੂੰ?
ਮੀਡੀਆ ਤੋਂ ਸਾਡੇ ਪੱਤਰਕਾਰ ਸਾਹਿਬਾਨ, ਸਕੂਲ ਸਟਾਫ, ਹੋਰ ਵੀ ਪਹੁੰਚੇ
ਵਾਧੂ ਵਧੀਆ।
ਵਧੀਆ ਲੱਗਦਾ।
ਪਤਵੰਤੇ ਸੱਜਣ ਤੇ ਪਿਆਰੇ ਬੱਚਿਓ,
ਲਿਖੋਗੇ ਫਿਰ ਤੁਸੀਂ?
ਜਿਵੇਂ ਕਿ ਤੁਹਾਨੂੰ ਪਤਾ ਹੈ, ਅਲਾਇੰਸ ਕਲੱਬ ਵੱਲੋਂ
ਪੜੋਗੇ? ਕੀ ਬਣੋਗੇ ਵੱਡੇ ਹੋ ਕੇ?
ਡਾਕਟਰ।
ਸਰਕਾਰੀ ਪ੍ਰਾਇਮਰੀ ਸਕੂਲ ਲਾਲੇਆਣਾ ਨੂੰ
ਡਾਕਟਰ ਬਣੋਗੇ?
ਕਿਹੜੇ ਸਕੂਲ ਦਾ ਹੈ?
ਅਡਾਪਟ ਕੀਤਾ ਗਿਆ ਹੈ।
ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ।
ਪਹਿਲਾਂ ਵੀ ਇਹਨਾਂ ਵੱਲੋਂ ਬਹੁਤ ਸਾਨੂੰ ਸਹਿਯੋਗ ਦਿੱਤਾ ਗਿਆ ਹੈ।
ਤੁਹਾਡੀ ਪੜ੍ਹਾਈ ਕਿਸ ਤਰ੍ਹਾਂ ਦੀ ਹੁੰਦੀ ਹੈ?
ਬਹੁਤ ਵਧੀਆ ਹੁੰਦੀ ਹੈ ਪੜ੍ਹਾਈ?
ਅੱਜ ਵੀ ਸਰਦੀ ਦੇ ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ
ਮੈਡਮ ਬਹੁਤ ਸੋਹਣਾ ਪੜ੍ਹਾਉਂਦੇ ਆ?
ਖੁਸ਼ੀ।
ਕਿਹੜੀ ਕਲਾਸ ਵਿੱਚੋਂ?
ਚੌਥੀ।
ਕਾਪੀ, ਪੈਨਸਿਲ, ਪੈਨ, ਸਟੇਸ਼ਨਰੀ ਦਾ ਸਮਾਨ,
ਚੌਥੀ ਚ। ਤੁਹਾਨੂੰ ਪਹਿਲਾਂ ਵੀ ਅੰਕਲ ਜਿਵੇਂ ਹੁਣ ਦੇ ਕੇ ਗਏ ਆ ਕਾਪੀਆਂ, ਪੈਨ, ਪਹਿਲਾਂ ਵੀ ਦੇਣ ਆਉਂਦੇ ਹੁੰਦੇ ਆ?
ਸਾਰੇ ਬੱਚਿਆਂ ਨਾਲ ਬਿਸਕਿਟ ਦਾ ਪੈਕਟ, ਕਾਫੀ ਸਮਾਨ ਵੰਡਿਆ ਗਿਆ ਹੈ।
ਹਾਂਜੀ।
ਕਿੰਨਾ ਕੁ ਵਧੀਆ ਲੱਗਦਾ?
ਵਾਧੂ ਵਧੀਆ।
ਅਸੀਂ ਸਕੂਲ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ
ਅੱਜ ਕੀ ਕੀ ਡਾਕਟਰ ਨੇ ਸਮਝਾਇਆ ਤੁਹਾਨੂੰ?
ਦਾ ਦੰਦ ਬਾਰੇ ਸਮਝਾਇਆ।
ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਇਸੇ ਤਰ੍ਹਾਂ ਹੀ ਸਾਡੇ ਸਕੂਲ ਦੇ ਨਾਲ ਜੁੜੇ ਰਹਿਣ
ਬਸ ਜੀ।
ਹੋਰ ਕੀ ਸਮਝਾਇਆ, ਦੰਦਾਂ ਬਾਰੇ ਕੀ ਸਮਝਾਇਆ?
ਅਤੇ ਕੋਈ ਵੀ ਬੱਚਿਆਂ ਦੇ ਲਾਇਕ ਸੁਵਿਧਾ ਹੁੰਦੀ ਹੈ ਕਿ ਬੱਚਿਆਂ ਤੱਕ ਜ਼ਰੂਰ
ਦੰਦਾਂ ਬਾਰੇ ਕਿ ਦੰਦਾਂ ਦੀ ਸਫਾਈ ਰੱਖਣੀ ਚਾਹੀਦੀ ਆ। ਕਿ
ਕੀ
ਪੜ੍ਹਨਾ ਚਾਹੀਦਾ ਡਾਕਟਰ ਬਣ ਕੇ?
ਆਪਣਾ
ਹਾਂਜੀ।
ਕੀ ਕੀ ਖਾਣਾ ਚਾਹੀਦਾ, ਕੀ ਕੀ ਨਹੀਂ ਖਾਣਾ ਚਾਹੀਦਾ, ਕੀ ਦੱਸਿਆ ਗਿਆ?
ਯੋਗਦਾਨ ਪਾਓ। ਸਾਡੇ ਯੋਗਦਾਨ ਦੀ ਵੀ ਜਿੱਥੇ ਉਹਨਾਂ ਨੂੰ ਲੋੜ ਹੁੰਦੀ ਹੈ, ਅਸੀਂ ਉਹਨਾਂ ਨੂੰ ਯੋਗਦਾਨ ਪਾਉਣ ਲਈ ਆਪਣੀ ਸਹਿਮਤੀ ਦਿੰਦੇ ਹਾਂ।
ਚਾਕਲੇਟ ਨਹੀਂ ਖਾਣੀ ਚਾਹੀਦੀ, ਟੌਫੀਆਂ ਨਹੀਂ ਖਾਣੀ ਚਾਹੀਦੀਆਂ।
ਇਸ ਦੇ ਨਾਲ ਹੀ।